ਹਾਂਜੀ ਦੋਸਤੋ, ਸਵਾਗਤ ਹੈ ਆਪਣੀ ਨਵੀਂ ਵੀਡੀਓ ਦੇ ਵਿੱਚ ਸਾਰੇ ਬਾਈਆਂ ਦਾ। ਤੇ ਬਹੁਤ ਹੀ ਉਡੀਕ ਵਾਲੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਆ। ਬਹੁਤ ਹੀ ਕਮੈਂਟ ਆ ਰਹੇ ਸੀ ਬਾਈਆਂ ਦੇ, ਤੇ ਬਹੁਤ ਹੀ ਜਿਹੜੀ ਬਾਈਆਂ ਦੀ ਪੁਰਾਣੀ ਵੀਡੀਓ ਬਣੀ ਤੀ ਹੈਡੋਂ ਦੇ ਮੇਲੇ ਤੇ, ਉਹ ਵੀਡੀਓ ਨੂੰ ਬਹੁਤ ਹੀ ਪਿਆਰ ਦਿੱਤਾ ਤੁਸੀਂ, ਧੰਨਵਾਦ ਤੁਹਾਡਾ ਸਾਰੇ ਬਾਈਆਂ ਦਾ। ਤੇ ਉਹੀ ਬੱਕਰੀਆਂ ਤੇ ਜਿਹੜੇ ਫਾਰਮ ਦੇ ਉੱਪਰ ਬੱਕਰੀਆਂ ਨੇ ਬਾਈ ਦੀਆਂ, ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਬਾਕੀ ਸਾਰੀ ਗੱਲਬਾਤ ਕਰਾਂਗੇ। ਤੇ ਪੁਰਾਣੀਆਂ ਵੀਡੀਓ ਨੂੰ ਪਿਆਰ ਦੇਣ ਲਈ ਧੰਨਵਾਦ। ਤੇ ਬਾਕੀ ਗੱਲਬਾਤ ਆਪਾਂ ਸਾਰੀ ਬਾਬਾ ਜੀ ਨਾਲ ਕਰਾਉਨੇ ਆ। ਸਤਿ ਸ੍ਰੀ ਅਕਾਲ ਬਾਬਾ ਜੀ, ਹੋਰ ਕੀ ਹਾਲ ਚਾਲ ਬਾਬਾ ਜੀ?
ਸਤਿ ਸ਼੍ਰੀ ਅਕਾਲ ਜੀ। ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ ਜੀ।
ਤੇ ਪਹਿਲਾਂ ਤਾਂ ਆਪਣਾ ਨਾਮ, ਪਿੰਡ ਤੇ ਨੰਬਰ ਜ਼ਰੂਰ ਬੋਲ ਦਿਓ ਬਾਬਾ ਜੀ।
ਮੇਰਾ ਬਲਵੰਤ ਸਿੰਘ ਨਾਮ ਆ ਜੀ, ਪਿੰਡ ਆਨੰਦਪੁਰ ਕਲੌੜ ਆ ਜੀ, ਫਤਿਹਗੜ੍ਹ ਸਾਹਿਬ ਜ਼ਿਲ੍ਹਾ ਜੀ।
ਠੀਕ ਹੈ ਜੀ। ਠੀਕ ਹੈ ਬਾਬਾ ਜੀ। ਠੀਕ ਹੈ। ਤੇ ਕਿੱਥੇ ਪੈ ਜਾਂਦਾ ਆਪਣਾ ਪਿੰਡ ਜੀ ਆਨੰਦਪੁਰ ਕਲੌੜ?
ਹਾਂਜੀ, ਇਹ ਬਸੀ ਤੋਂ ਸਾਈਡ ਤੇ ਪੈ ਜਾਂਦਾ ਜੀ, ਨੌ ਕਿਲੋਮੀਟਰ ਬਸੀ ਪਠਾਣਾ ਤੋਂ।
ਠੀਕ ਹੈ, ਬਸੀ ਪਠਾਣਾ ਯਾਨੀ ਨਜ਼ਦੀਕ ਪੈ ਜਾਂਦਾ ਤੁਹਾਨੂੰ।
ਹਾਂਜੀ, ਨੇੜੇ ਜਣੀ ਮੋਰਿੰਡਾ ਵੀ ਆਪਣਾ ਵਿਚਕਾਰ ਜੇ ਪੈ ਜਾਂਦਾ ਪਿੰਡ।
ਠੀਕ ਹੈ ਜੀ।
ਹਾਂ ਜੀ,
ਦੇਖ ਸਕਦੇ ਹੋ ਮਿੱਤਰੋ, ਯਾਨੀ ਮੋਰਿੰਡਾ ਤੇ ਬਸੀ ਦੇ ਵਿਚਕਾਰ ਪੈ ਜਾਂਦਾ ਪਿੰਡ ਆਨੰਦਪੁਰ ਕਲੌੜ ਜੀ।
ਆਨੰਦਪੁਰ ਕਲੌੜ ਜੀ।
ਠੀਕ ਹੈ ਬਾਬਾ ਜੀ। ਤੇ ਤੁਹਾਡੀ ਪਹਿਲਾਂ ਵੀਡੀਓ ਬਣਾਈ ਤੀ ਆਪਾਂ ਨੇ ਉੱਥੇ ਹੈਡੋਂ ਜੀ, ਤੇ ਬਹੁਤ ਪਿਆਰ ਦਿੱਤਾ ਤੀ ਬਾਈਆਂ ਨੇ ਵੀਡੀਓ ਨੂੰ, ਹਨਾ ਜੀ?
ਹਾਂ ਜੀ, ਹਾਂਜੀ,
ਤੇ ਬਹੁਤ ਜਾਨਵਰਾਂ ਦੀ ਵੀ ਡਿਮਾਂਡ ਆਈ ਹੋਣੀ ਆਪਣੇ ਕੋਲ ਜੀ।
ਬਿਲਕੁਲ ਜੀ। ਬੜੇ ਫੋਨ ਹੁਣ ਵੀ ਬਹੁਤ ਫੋਨ ਆਉਣੇ ਆ।
ਠੀਕ ਹੈ ਜੀ।
ਹਾਂ ਜੀ,
ਤੇ ਯਾਨੀ ਚੰਗੇ ਜਾਨਵਰ ਦੀ ਪੁੱਛ ਹਰੇਕ ਜਗ੍ਹਾ ਹੈ, ਹਨਾ ਜੀ?
ਬਿਲਕੁਲ ਜੀ, ਬਿਲਕੁਲ। ਹਾਂ ਜੀ,
ਠੀਕ ਹੈ। ਤੇ ਬਾਬਾ ਜੀ, ਜੇਕਰ ਆਪਣਾ ਇਹ ਬੱਕਰੀਆਂ ਦਾ ਕਿੱਤੇ ਦੀ ਗੱਲ ਕਰੀਏ ਤਾਂ ਕਿੰਨਾ ਕੁ ਪੁਰਾਣਾ ਹੈ ਜਾਂ ਆਪਾਂ ਨੇ ਸਹਾਇਕ ਕਿੱਤੇ ਦੇ ਤੌਰ ਤੇ ਕਰਿਆ ਜੀ?
ਆਪਾਂ ਨੂੰ ਸੱਤ ਅੱਠ ਸਾਲ ਹੋ ਗਏ ਜੀ।
ਠੀਕ ਹੈ ਜੀ।
ਹਾਂ ਜੀ,
ਯਾਨੀ ਖੇਤੀ ਦੇ ਨਾਲ ਨਾਲ ਸ਼ੁਰੂ ਕਰਿਆ ਜੀ?
ਖੇਤੀ, ਹਾਂ ਜੀ, ਖੇਤੀ ਦੇ ਨਾਲ ਕਰਦੇ ਆ ਕੰਮ।
ਠੀਕ ਹੈ।
ਹਾਂ ਜੀ, ਪਸ਼ੂ ਰਹਿੰਦੇ ਜਣੀ ਘਰੇ ਹੀ ਆ, ਪਸ਼ੂ ਬਾਹਰ ਨਹੀਂ ਜਾਂਦੇ, ਘਰੇ ਹੀ ਰੱਖਦੇ ਆ।
ਯਾਨੀ ਸੱਤ, ਠੀਕ ਹੈ ਜੀ, ਯਾਨੀ ਘਰ ਹੀ ਰੱਖਦੇ ਹੋ। ਦੇਖ ਸਕਦੇ ਹੋ ਮਿੱਤਰੋ, ਬੱਕਰੀਆਂ ਤੁਹਾਨੂੰ ਸਾਰੀਆਂ ਦਿਖਾਵਾਂਗੇ। ਤੇ ਸੱਤ ਅੱਠ ਸਾਲ ਬਾਈ ਨੂੰ ਕੰਮ ਕਰਦਿਆਂ ਨੂੰ ਹੋ ਗਏ। ਤੇ ਬਾਬਾ ਜੀ, ਕਿੰਨਾ ਕੁ ਤਜਰਬਾ ਯਾਨੀ ਪਹਿਲਾਂ ਨਾਲੋਂ ਹੁਣ?
ਤਜਰਬਾ ਤਾਂ ਬਸ ਜਿਉਂ ਜਿਉਂ ਆਪਣਾ ਕਿੱਤਾ ਹੋਈ ਜਾਂਦਾ ਜੀ, ਉੱਕਣ ਤਜਰਬਾ ਵਧੀ ਜਾਂਦਾ ਜੀ।
ਠੀਕ ਹੈ ਜੀ।
ਹਾਂ ਜੀ,
ਯਾਨੀ ਹੁਣ ਆਪਣੇ ਲਵੇ ਬਰੀਡ ਤੁਸੀਂ ਵਧੀਆ ਤਿਆਰ ਕਰ ਲਈ ਯਾਨੀ, ਤੇ ਇਹਦੇ ਵਿੱਚ ਕਿੰਨੇ ਕੁ ਸਾਲ ਲੱਗ ਗਏ ਜੀ?
ਹਾਂ ਜੀ, ਆਪਾਂ ਨੂੰ ਸੱਤ ਸਾਲ ਹੋ ਗਏ।
ਠੀਕ ਹੈ।
ਹਾਂ ਜੀ,
ਤੇ ਬੱਕਰੀਆਂ ਯਾਨੀ ਤੁਸੀਂ ਸ਼ੁਰੂ ਚ ਖਰੀਦੀਆਂ ਤਾਂ ਚੰਗੀ ਬੱਕਰੀ ਖਰੀਦੀ ਜਾਂ ਫਿਰ ਮੰਡੀ ਚੋਂ ਖਰੀਦੀ ਜੀ?
ਨਹੀਂ ਆਪਾਂ ਤਾਂ ਇਹਨਾਂ ਤੇ ਲੈ ਕੇ ਆਏ ਵੇ ਆ, ਤੇਰੇ ਤਾਰੀ ਨਾਲ ਤੇ ਲਸਾੜੇ ਵਾਲਿਆਂ ਤੋਂ।
ਠੀਕ ਹੈ ਜੀ।
ਹਾਂ ਜੀ, ਪਹਿਲਾਂ ਤੋਂ ਬੱਚੇ ਉਹਨਾਂ ਤੋਂ ਹੀ ਆਏ ਵੇ ਜਣੀ ਆਪਣੇ ਕੋਲ, ਫੇਰ ਆਪਾਂ ਬਾਹਰੋਂ ਅੰਦਰੋਂ ਨਹੀਂ ਖਰੀਦੇ, ਉਹਨਾਂ ਤੋਂ ਹੀ ਆਪਾਂ ਨੇ ਵਧਾ ਲਏ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ,
ਤੇ ਹੁਣ ਦੀ ਗੱਲ ਕਰੀਏ, ਹੁਣ ਆਪਣੇ ਫਾਰਮ ਦੇ ਉੱਪਰ ਕਿੰਨੀਆਂ ਬੱਕਰੀਆਂ ਨੇ ਜੀ?
ਹੁਣ ਆਪਣੇ ਪਾ ਵੱਡੀਆਂ ਬੱਕਰੀਆਂ ਹੈਗੀਆਂ ਵੀਹ ਕੁ, ਜਣੀ ਬੱਚੇ ਬੁੱਚੇ ਵਿੱਚ ਮਿਲਾ ਕੇ, ਬਰੀਡਰ ਮਿਲਾ ਕੇ ਤੀਹ ਇਕੱਤੀ ਨਾਗ ਹੈਗੇ ਸਾਰੇ ਟੋਟਲ।
ਠੀਕ ਹੈ ਜੀ। ਠੀਕ ਹੈ। ਤੇ ਸਟਾਰਟਿੰਗ ਕਿੰਨੇ ਤੋਂ ਕਰੀ ਦੀ ਬਾਬਾ ਜੀ?
ਆਪਾਂ ਨੇ ਪੰਜ ਛੇ ਬੱਕਰੀਆਂ ਲੈ ਕੇ ਆਏ ਤੇ।
ਠੀਕ ਹੈ ਜੀ।
ਹਾਂ ਜੀ,
ਯਾਨੀ ਉਦੋਂ ਤੋਂ ਸ਼ੁਰੂ ਤੋਂ ਹੀ ਘਰ ਹੀ ਪਾਉਨੇ ਉਹਨਾਂ ਨੂੰ, ਇੱਕ ਦਿਨ ਵੀ ਨਹੀਂ ਗਈਆਂ ਬਾਹਰ ਜੀ?
ਘਰੇ ਹੀ ਪਾਉਣੇ ਆ, ਬਾਹਰ ਨਹੀਂ ਜਾਂਦੀਆਂ। ਨਾ ਜੀ, ਬਾਹਰ ਜਾਂਦੀਆਂ ਹੀ ਨਹੀਂ ਹੈਗੀਆਂ, ਬਾਹਰ ਨਾ ਖੜਦੀਆਂ, ਜੇ ਕਿਤੇ ਬਾਹਰ ਛੱਡ ਵੀ ਦਿੰਨੇ ਆ ਬਾ ਘਰ ਨੂੰ ਭੱਜਦੀਆਂ।
ਠੀਕ ਹੈ ਜੀ। ਠੀਕ ਹੈ ਜੀ। ਦੇਖੋ ਮਿੱਤਰੋ, ਯਾਨੀ ਤੁਹਾਨੂੰ ਜਿਹੜੇ ਬੰਦੇ ਕਹਿੰਦੇ ਨੇ ਕਿ ਬੱਕਰੀ ਘਰੇ ਰਹਿ ਕੇ ਨਹੀਂ ਬਣਦੀ, ਯਾਨੀ ਅੱਜ ਵਾਲੀ ਵੀਡੀਓ ਐਨ ਮਜ਼ੇ ਵਾਲੀ ਵੀਡੀਓ ਹੈ ਤੇ ਐਨ ਪੂਰੇ ਜਾਨਵਰ ਤੁਹਾਨੂੰ ਸ਼ੌਂਕ ਵਾਲੇ ਦਿਖਾਵਾਂਗੇ।
ਤੇ ਜਾਣੀ ਐਨ ਪੂਰੀਆਂ ਜਾਣੀ ਵੱਧ ਰੰਗ ਦੀਆਂ ਬੱਕਰੀਆਂ ਕਿਹੜੇ ਰੰਗ ਦੀਆਂ ਨੇ ਆਪਣੇ ਕੋਲ ਜੀ?
ਆਪਣੇ ਪਤਾ ਲੋਹੀਆਂ ਤੇ ਕਾਲੀਆਂ ਹੀ ਆ, ਹੋਰ ਰੰਗ ਨਹੀਂ ਮੈਂ ਵਾੜਦਾ ਕੋਈ ਵੀ।
ਠੀਕ ਹੈ ਜੀ। ਠੀਕ ਹੈ, ਜਾਣੀ ਇਹਨਾਂ ਦਾ ਹੀ ਸ਼ੌਂਕ ਹੈ ਵੱਧ।
ਇਹਨਾਂ ਦਾ ਹੀ ਸ਼ੌਂਕ ਆ ਲੋਹੇ ਤੇ ਕਾਲੇ। ਮੇਰੇ ਪਾਸ ਲੋਹੀਆਂ ਬੱਕਰੀਆਂ ਤਿੰਨ ਕੇ ਆ, ਬਾਕੀ ਦਾ ਕਾਲੀਆਂ ਹੀ ਆ ਸਾਰੀਆਂ ਹੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ।
ਦੇਖ ਸਕਦੇ ਹੋ ਮਿੱਤਰੋ। ਤੇ ਜਿਹੜੀ ਬਾਬਾ ਜੀ ਵੀਡੀਓ ਦੇ ਵਿੱਚ ਆ ਤੁਹਾਡੇ ਹੱਥ 'ਚ ਹੈ ਬੱਕਰੀ, ਇਹਦੀ ਡਿਟੇਲ ਜ਼ਰੂਰ ਦੱਸਿਓ ਜੀ।
ਇਹ ਨਵੇਂ ਅੱਠ ਦੰਦ ਆ ਜੀ।
ਠੀਕ ਹੈ ਜੀ।
ਇਹ ਚੌਥੇ ਸੂਏ ਸੂਈ ਵੀ ਆ ਹੁਣ।
ਠੀਕ ਹੈ। ਤੇ ਹੁਣ ਇਹਨੇ ਕਿੰਨੇ ਬੱਚੇ ਦਿੱਤੇ ਨੇ ਬਾਬਾ ਜੀ?
ਇਹਨੇ ਚਾਰ ਪੱਠਾਂ ਦਿੱਤੀਆਂ ਜੀ।
ਚਾਰ ਪੱਠਾਂ
ਹਾਂ ਜੀ, ਆਪਣੇ ਕੋਲ ਖੜੀਆਂ ਚਾਰੇ ਪੱਠਾਂ ਮੌਜੂਦ ਆ ਜੀ।
ਮੌਜੂਦ ਨੇ ਹੁਣ ਜੀ? ਠੀਕ ਹੈ ਜੀ। ਦੇਖ ਸਕਦੇ ਹੋ ਬੱਕਰੀ ਨੂੰ ਇੱਕ ਵਾਰ ਤੋੜ ਕੇ ਜ਼ਰੂਰ ਦਿਖਾਓ ਬਾਬਾ ਜੀ।
ਹਾਂ ਜੀ। ਚੱਲ ਪੁੱਤ।
ਦੇਖ ਸਕਦੇ ਹੋ ਬਾਈ ਬੱਕਰੀ ਦੀ ਲੈਂਥ ਬਹੁਤ ਆ ਜੀ, ਦੇਖ ਸਕਦੇ ਹੋ। ਤੇ ਤੋਰਾ ਤੂਰਾ ਕੋਈ ਲੰਗ ਨਹੀਂ। ਤੇ ਹਾਈਟ ਦੀ ਗੱਲ ਕਰੀਏ ਤਾਂ ਇਕਤਾਲੀ ਬਿਆਲੀ ਇੰਚ ਹਾਈਟ ਹੋਊਗੀ ਹਨਾ ਬਾਬਾ ਜੀ?
ਹੋਊਗੀ ਜੀ, ਹੋਊਗੀ ਆਰਾਮ ਨਾਲ ਹੀ।
ਦੇਖ ਸਕਦੇ ਹੋ। ਲੈ ਆਓ ਜੀ। ਤੇ ਬਾਬਾ ਜੀ ਜੇਕਰ ਇਹਦੇ ਦੁੱਧ ਦੀ ਗੱਲ ਕਰੀਏ ਤਾਂ ਸੱਜਰ ਸੂਈ ਕਿੰਨਾ ਕੁ ਕੱਢ ਦਿੰਦੀ ਹੈ ਜੀ?
ਬਾਬਾ ਜੀ, ਆਪਾਂ ਨੇ ਦੁੱਧ ਕਦੇ ਚੋਇਆ ਨਹੀਂ ਇਹਦਾ, ਜਾਣੀ ਇਹ ਬੱਚੇ ਚਾਰੇ ਆਪਣੇ ਪੂਰੇ ਰਜਾਉਂਦੀ ਆ,
ਠੀਕ ਹੈ ਜੀ। ਯਾਨੀ ਚਾਰ ਬੱਚਿਆਂ ਨੂੰ ਵਧੀਆ ਰਜਾ ਦਿੰਦੀ ਹੈ।
ਚਾਰੇ ਬੱਚੇ ਰਜਾਉਂਦੀ ਆ ਪੂਰੇ।
ਠੀਕ ਹੈ।
ਹਾਂ ਜੀ।
ਤੇ ਯਾਨੀ ਬਾਬਾ ਜੀ ਤੁਸੀਂ ਘਰੇ ਰੱਖਦੇ ਹੋ ਤੇ ਬਹੁਤ ਬੰਦੇ ਘਰੇ ਰੱਖਦੇ ਨੇ ਬੱਕਰੀਆਂ, ਉਹ ਫੇਲ ਹੋ ਜਾਂਦੇ ਨੇ ਜੀ।
ਹਾਂ ਜੀ।
ਉਹਨਾਂ ਨੂੰ ਜ਼ਰੂਰ ਦੱਸਿਓ ਵੀ ਤੁਸੀਂ ਕੀ ਕੁਛ ਬੱਕਰੀਆਂ ਨੂੰ ਖੁਰਾਕ ਦੇ ਵਿੱਚ ਦਿੰਦੇ ਹੋ।
ਇਹ ਬੰਦੇ ਵਿੱਚ ਨਾ ਜਾਨਵਰਾਂ ਜਿਹੜੇ ਉਹ ਨੌਕਰਾਂ ਦੇ ਸਿਰ ਤੇ ਛੱਡ ਦਿੰਦੇ ਆ, ਅਸੀਂ ਨੌਕਰਾਂ ਦੇ ਸਿਰ ਤੇ ਨਹੀਂ ਛੱਡਦੇ, ਆਪ ਨਾਲ ਹੁੰਨੇ ਆ।
ਠੀਕ ਹੈ ਜੀ।
ਜਦ ਵੀ ਹੁਣ ਚੁਗਾਉਣੀਆਂ ਵੀ ਅਸੀਂ ਆਪਾਂ ਕੋਲ ਹੋ ਕੇ ਸ਼ਾਮ ਨੂੰ, ਸਵੇਰੇ ਵੀ ਪੰਜ ਵਜੇ ਉੱਠ ਕੇ ਬੱਚੇ ਅਸੀਂ ਇਹਨਾਂ ਦੇ ਆਪ ਚੁਗਾਉਣੇ ਆ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਕੋਈ ਮਟਾਈਟਸ ਹੋ ਗਈ, ਕੋਈ ਕੁਛ ਹੋ ਗਿਆ, ਉਹ ਬੱਕਰੀਆਂ ਦੇ ਥਣ ਖਰਾਬ ਹੋ ਜਾਣਾ, ਨੌਕਰ ਨੇ ਕਿਹੜਾ ਦੱਸਣਾ।
ਸਹੀ ਗੱਲ ਹੈ ਜੀ।
ਇਹ ਹੁਣ ਅਸੀਂ ਨੇ ਆਪ ਕੋਲ ਹੋ ਕੇ ਚੰਘਾਉਣੀ ਆ, ਜਦ ਵੀ ਚੰਘਾਉਣੀ ਆ। ਬੱਚੇ ਸਾਡੇ ਤਾਂ ਹੁਣ ਸਾਰੇ ਹੀ ਬੱਚੇ ਕਾਲੇ ਰੰਗ ਦੇ ਹੁੰਦੇ ਆ, ਜਿੰਨੇ ਵੀ ਮੇਰੇ ਪਾ ਬੰਦੇ ਆਏ ਆ, ਬੰਦਿਆਂ ਨੂੰ ਪਛਾਣੇ ਨਹੀਂ ਪੈਂਦੀ ਵੀ ਕਿਹੜੀ ਬੱਕਰੀ ਦਾ ਕਿਹੜਾ ਬੱਚਾ।
ਠੀਕ ਹੈ ਜੀ।
ਉਹ ਹੋਰ ਹੋਰ ਥੱਲੇ ਬਾੜ ਦਿੰਦੇ ਆ, ਬੱਕਰੀਆਂ ਖੜਦੀਆਂ ਨਹੀਂ।
ਠੀਕ ਹੈ ਬਾਬਾ ਜੀ। ਸਹੀ ਗੱਲ ਹੈ ਜੀ।
ਹਾਂ ਜੀ।
ਤੇ ਤੁਹਾਨੂੰ ਤਾਂ ਜਾਣੀ ਉਹਨਾਂ ਦੀ ਸਾਰੀ ਪਛਾਣ ਹੁੰਦੀ ਹੋਊ ਤੁਸੀਂ।
ਸਾਨੂੰ ਤਾਂ ਜੀ ਅਸੀਂ ਤਾਂ ਰੱਸੀ ਵੀ ਨਹੀਂ ਕਦੇ ਪਾਈ ਬੱਚੇ ਦੇ, ਚਾਹੇ ਵੀਹ ਹੋਣ ਤੀਹ ਹੋਣ।
ਠੀਕ ਹੈ ਜੀ।
ਹਾਂ ਜੀ।
ਤੇ ਇਹਨਾਂ ਨੂੰ ਖੁਰਾਕ ਦੇ ਵਿੱਚ ਆਪਾਂ ਗੱਲ ਕਰੀਏ, ਘਰੇ ਖੜਦੀਆਂ ਨੇ ਜਿਵੇਂ ਬੱਕਰੀਆਂ ਜੀ?
ਖੁਰਾਕ ਤਾਂ ਜੀ ਇਹ ਸਾਰਾ ਕੁਛ ਹੀ ਖਾਈ ਜਾਂਦੇ, ਇਹਨਾਂ ਨੂੰ ਜੋ ਮਰਜ਼ੀ ਪਾ ਦਈਏ।
ਠੀਕ ਹੈ ਜੀ।
ਹੁਣ ਅਸੀਂ ਚਕੰਦਰ ਦਾ ਅਚਾਰ ਵੀ ਪਾਉਂਦੇ ਆ, ਚਕੰਦਰ ਦਾ, ਹਾਂ, ਮੱਕੀ ਦਾ ਸਾਇਲੇਜ ਆਪਣਾ ਘਰ ਦਾ ਪਾਉਂਦੇ ਆ, ਤੇ ਬਾਕੀ ਪੱਤੇ ਵੀ ਜਦੋਂ ਫ੍ਰੀ ਹੁੰਨੇ ਆ ਅਸੀਂ ਪੱਤੇ ਵੀ ਲਿਆਉਂਦੇ ਆ।
ਕਾਹਦਾ ਜਾਰੀ? ਚਕੰਦਰ ਦਾ ਜੀ। ਠੀਕ ਹੈ ਜੀ। ਠੀਕ ਹੈ, ਯਾਨੀ ਟਾਂਗਾ ਟੂੰਗਾ ਚੱਕ ਕੇ ਵੱਢ ਲਿਆਨੇ ਹੋ।
ਹਾਂ, ਆਪ ਵੱਢ ਲਿਆਉਂਦੇ ਆ, ਸਾਨੂੰ ਕੋਈ ਜੱਕ ਨਹੀਂ ਹੈਗੀ।
ਠੀਕ ਹੈ ਜੀ।
ਹਾਂ ਜੀ, ਅਸੀਂ ਆ ਪਾ ਦਈ ਦੀ ਆ ਜੋ ਚੀਜ਼ ਹੈ।
ਦੇਖ ਸਕਦੇ ਹੋ ਮਿੱਤਰੋ। ਠੀਕ ਹੈ। ਤੇ ਹੁਣ ਜਿਵੇਂ ਗਮਾਰਾ ਗਮੂਰਾ ਵੀ ਹੁਣ ਲੈ ਲੈਣੇ ਹੋ ਅੱਜ ਕੱਲ੍ਹ ਹੀ?
ਹਾਂ, ਗੁਆਰਾ ਮੰਗਾਇਆ ਬਾਈ ਆਪਾਂ ਨੇ, ਗੁਆਰੇ ਦੀ ਗੱਡੀ ਮੰਗਾਈ ਵੀ ਆ।
ਠੀਕ ਹੈ।
ਹੁਣ ਸਿਆਲ ਸਿਆਲ ਦੋ ਮਹੀਨੇ ਇਹਨਾਂ ਨੂੰ ਹਰਾ ਕੁਛ ਨਹੀਂ ਪਾਉਣਾ, ਬਾ ਹੁਣ ਗੁਆਰਾ ਹੀ ਚੱਲਣਾ ਦੋ ਮਹੀਨੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ। ਤੇ ਇਹ ਬੱਕਰੀ ਦੀ ਗੱਲ ਕਰੀਏ ਆਪਾਂ, ਘਰ ਦੀ ਆਪਣੀ ਜਾਂ ਬਾਹਰੋਂ ਮੁੱਲ ਲਈ ਸੀ?
ਹਾਂ ਜੀ, ਇਹ ਬੱਚੀ ਲਿਆਏ ਤੇ ਆਪਾਂ ਤਾਰੀ ਦੇ ਲਸਾੜੇ ਵਾਲੇ ਤੇ, ਜਦ ਦੋ ਤਿੰਨ ਕੁ ਮਹੀਨੇ ਦੀ ਦੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ, ਦੋ ਪੱਠਾਂ ਲੈ ਕੇ ਆਏ ਤੇ ਇੱਕ ਦੀ ਡੈਥ ਹੋ ਗਈ।
ਠੀਕ ਹੈ।
ਹਾਂ ਜੀ,
ਇਹ ਜਾਨੀ ਬੱਕਰੀ ਵਧੀਆ ਰਵੇ ਦੀ ਬੱਕਰੀ ਹੈ, ਦੇਖ ਸਕਦੇ ਹੋ।
ਹਾਂ ਜੀ,
ਤੇ ਦੂਜੀ ਬੱਕਰੀ ਦੀ ਜੇਕਰ ਗੱਲ ਕਰੀਏ, ਇਹ ਵੀ ਆਪਣੀ ਘਰ ਦੀ ਹੈ ਜੀ?
ਇਹ ਵੀ ਆਪਣੇ ਘਰ ਦੀ ਪੱਠ ਹੈ ਜੀ।
ਦੇਖ ਸਕਦੇ ਹੋ ਬਾਈ।
ਹਾਂ ਜੀ, ਇਹ ਤਾਂ ਲੌਂਗੋਵਾਲ ਜਿੱਤੀ ਵੀ ਆ ਮੇਲੇ 'ਚ ਤੀਹ ਕਿਲੋ weight 'ਚ।
ਠੀਕ ਹੈ, ਜਾਨੀ ਮੇਲੇ ਵੀ ਲੜਦੇ ਹੋ ਜੀ?
ਹਾਂ, ਮੇਲਿਆਂ ਦਾ ਪੂਰਾ ਸ਼ੌਂਕ ਰੱਖਦੇ ਆ ਜੀ।
ਠੀਕ ਹੈ।
ਹੁਣ ਵੀ ਧਨੌਲੇ ਦੋ ਬੱਚੇ ਜਾਨਵਰ ਜਿੱਤ ਕੇ ਆਏ ਆ ਆਪਣੇ ਖੀਰਿਆਂ 'ਚ।
ਠੀਕ ਹੈ ਜੀ।
ਹਾਂ ਜੀ,
ਜਾਨੀ ਲੜਨਾ ਚਾਹੀਦਾ ਨਾ, ਫੇਰ ਇਹ ਪਤਾ ਲੱਗਦਾ ਹਨਾ ਜੀ।
ਬਿਲਕੁਲ ਜੀ ਬਿਲਕੁਲ, ਬਰੀਡ ਦਾ ਤਾਂ ਹੀ ਦੋ ਤਾਂ ਪਤਾ ਲੱਗੂ ਆਪਣੇ ਪਾ ਕਿਆ ਕੁਛ ਹੈ।
ਠੀਕ ਹੈ ਜੀ।
ਹਾਂ ਜੀ, ਜੇ ਮੇਲੇ ਜਾਉਂਗੇ।
ਦੇਖ ਸਕਦੇ ਹੋ ਮਿੱਤਰੋ, ਤੇ ਇਹ ਵੀ ਬੱਕਰੀ ਚਾਲੀ ਇੰਚ ਦੀ ਬੱਕਰੀ ਹੋਊਗੀ ਹਨਾ ਜੀ।
ਹਾਂ ਜੀ, ਗੱਭਣ ਆਈ ਇਹ ਤਿੰਨ ਮਹੀਨੇ ਦੀ।
ਤੇ ਹੁਣ ਗੱਭਣ ਹੈ ਬਾਬਾ ਜੀ ਇਹ? ਠੀਕ ਹੈ। ਤੇ ਠੀਕ ਹੈ, ਜਾਨੀ ਗਾਹਾਂ ਵਧੀਆ ਮੌਸਮ ਚ ਸੂਊਗੀ।
ਵਧੀਆ, ਲੋਹੜੀ ਤੋਂ ਬਾਅਦ ਸੂਣਾ ਜੀ ਇਹਨਾਂ ਨੇ ਸਾਰੀਆਂ ਨੇ, ਠੰਡ ਤੋਂ ਬਾਅਦ।
ਠੀਕ ਹੈ। ਤੇ ਬੱਚਿਆਂ ਦੀ ਡਿਮਾਂਡ ਤਾਂ ਬਹੁਤ ਰਹਿੰਦੀ ਹੋਣੀ ਬਾਬਾ ਜੀ ਆਪਣੇ ਲਵੇ?
ਬੱਚੇ ਕਰੀ ਜਾਂਦੇ ਆ ਬੰਦੇ ਫੋਨ, ਆਪਾਂ ਮਿੱਤਰ ਮਲਾਜੇ ਵਾਲਾਂ ਦਾ ਚਲੋ ਸ਼ੌਂਕ ਪੂਰਦੀ ਦਾ ਜੀ।
ਠੀਕ ਹੈ।
ਹਾਂ ਜੀ,
ਤੇ ਕਈ ਵਾਰ ਜਿਵੇਂ ਤੁਹਾਡੇ ਕੋਲ ਬੱਚਾ ਲੈ ਜਾਂਦੇ ਨੇ ਜੀ, ਕਿੰਨੀ ਕੁ ਉਮਰ ਦਾ ਕਰਕੇ ਦਿੰਦੇ ਹੋ?
ਬੱਚਾ ਤਾਂ ਜੀ ਆਪਣੇ ਪਾ ਕਈ ਵਾਰ ਤਾਂ ਨਾ ਕੋਈ ਆ ਗਿਆ ਮਿੱਤਰ, ਛੋਟਾ ਬੱਚਾ ਵੀ ਦਸ ਪੰਦਰਾਂ ਦਿਨ ਦਾ ਵੀ ਚੱਕ ਲੈ ਜਾਂਦੇ ਆ। ਜਿਵੇਂ ਸਾਨੂੰ ਆਏ ਹੁੰਦਾ ਸੀ ਦੁੱਧ ਨਹੀਂ ਚੋਂਦੇ ਇਹਨਾਂ ਦਾ, ਆਪਾਂ ਨੂੰ ਆਏ ਆ ਵੀ ਬੱਚਾ ਮਾੜਾ ਜਿਹਾ ਪਲੇ ਤੋਂ ਦਈਏ ਵੀ ਤਿੰਨ ਕੁ ਮਹੀਨੇ ਦਾ ਟਾਹਣੀ ਟੂਣੀ ਲੱਗ ਜਾਵੇ।
ਠੀਕ ਠੀਕ ਹੈ ਜੀ।
ਗਾਹਾਂ ਕਈ ਵਾਰ ਨਾ ਬੰਦੇ ਸਾਂਭਦੇ ਨਹੀਂ, ਫਿਰ ਨੌ ਖਰਾਬ ਹੋ ਜਾਂਦਾ ਵੀ ਬੱਚਾ ਤਿਆਰ ਨਹੀਂ ਹੋਇਆ ਤੁਹਾਡਾ ਆ ਕੇ।
ਹਾਂ, ਫਿਰ ਅਗਲਾ ਕਹਿੰਦਾ ਬੱਚਾ ਬਣਦਾ ਨਹੀਂ ਜੀ। ਠੀਕ ਹੈ ਜੀ।
ਬੱਚਾ ਸਾਨੂੰ ਆਏ ਹੁੰਦਾ ਵੀ ਤਿੰਨ ਕੁ ਮਹੀਨੇ ਦਾ ਪਲੇ ਤੇ ਦਈਏ, ਦੁੱਧ ਦੱਧ ਬੱਕਰੀਆਂ ਥੱਲੇ ਸੋਹਣਾ ਹੁੰਦਾ, ਆਪਾਂ ਕਦੇ ਚੋਈਆਂ ਨਹੀਂ ਹੈਗੀਆਂ।
ਠੀਕ ਹੈ ਜੀ।
ਹਾਂ, ਬੱਚਿਆਂ ਥੱਲੇ ਹੀ ਜਿਹਾ ਚੰਗਾਉਣੇ ਆ ਬੱਚੇ ਇਹਨਾਂ ਦੇ।
ਠੀਕ ਹੈ। ਇਹ ਬੱਚੀ ਤੁਸੀਂ ਕਿੰਨੇ ਕੁ ਮਹੀਨਿਆਂ ਦੀ ਲਿਆਈ ਤੀ ਜੀ?
ਹਾਂਜੀ, ਇਹ ਤਿੰਨ ਕੁ ਮਹੀਨੇ ਦੀ ਦੀ, ਤਿੰਨ ਸਾਢੇ ਕੁ।
ਠੀਕ ਹੈ, ਜਾਣੀ ਹਾਈਟ ਬਹੁਤ ਕਰ ਗਈ ਫੇਰ ਵੀ ਹਨਾ।
ਹਾਂ ਜੀ, ਆਪਾਂ ਨੇ ਇਹਨੂੰ ਦੁੱਧ ਦੱਧ ਖੁੱਲਾ ਪਿਆਉਂਦੇ ਰਹੇ ਆ, ਪਰ ਇਹਨੂੰ ਇਹ ਜਦੋਂ ਤੱਕ ਇਹਨੇ ਗੱਭਣ ਨਹੀਂ ਹੋਣਾ ਰਾਜੀ ਨਹੀਂ ਹੁੰਦੀ।
ਠੀਕ ਹੈ।
ਜਦ ਗੱਭਣ ਹੋਊਗੀ ਫਿਰ ਇਹਦਾ ਕੁਆਂਟਲ ਤੋਂ ਪਾਰ ਵੇਟ ਹੋ ਜਾਂਦਾ। ਹੁਣ ਦੁੱਧ ਨੂੰ ਬਹੁਤ ਖੜਦੀ ਆ।
ਹੁਣ ਵੀ ਜਾਣੀ ਸੋਹਣੀ ਹੈ, ਜਾਣੀ ਚਾਰ ਬੱਚੇ ਦਿੱਤੇ ਹੋਏ ਨੇ ਬੱਕਰੀ, ਜਿਵੇਂ ਟੁੱਟੀ ਨਹੀਂ ਹਨਾ ਜੀ।
ਹਾਂ, ਤਿੰਨ ਮਹੀਨੇ ਸਾਢੇ ਤਿੰਨ ਹੋ ਗਏ ਇਹਨੂੰ, ਹੁਣ ਵੀ ਦੁੱਧ ਐ ਅੜ ਕੇ ਖੜ ਜਾਂਦੇ ਆ ਸਵੇਰ ਸ਼ਾਮ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ,
ਦੇਖ ਸਕਦੇ ਹੋ ਮਿੱਤਰੋ, ਜਾਣੀ ਚੰਗੀਆਂ ਬੱਕਰੀਆਂ ਨੇ ਦੋਨੇ। ਤੇ ਹੋਰ ਦਿਖਾਓ ਬਾਬਾ ਜੀ।
ਬੱਕਰੀ
ਤੇ ਬਾਬਾ ਜੀ ਇਹ ਬੱਕਰੀਆਂ ਨੇ ਜਾਂ ਪੱਠਾਂ ਨੇ ਜੀ?
ਆਹ ਤਾਂ ਦੋਨੋਂ ਫੈੜ ਪੱਠਾਂ ਇਹ ਭੈਣਾਂ ਦੋਏ।
ਠੀਕ ਹੈ ਜੀ।
ਹਾਂ ਜੀ, ਇਹਨਾਂ ਨੇ ਫੈੜ ਸੂਣਾ, ਛੇ ਦੰਦ ਆ ਇਹ।
ਠੀਕ ਹੈ, ਦੰਦ ਜ਼ਰੂਰ ਦਿਖਾ ਦਿਓ ਇੱਕ ਵਾਰ ਜੀ, ਕਈ ਵਾਰ ਦੇਖ ਸਕਦੇ ਹੋ ਚਲੋ ਛੇ ਛੇ ਦੰਦ ਪੱਠਾਂ ਨੇ ਹਨਾ ਜੀ।
ਹਾਂ ਜੀ, ਛੇ ਦੰਦ ਆ।
ਦੇਖ ਸਕਦੇ ਹੋ। ਤੇ ਤਿੰਨੇ ਪਹਿਲੀ ਵਾਰ ਸੂਣਗੀਆਂ ਜੀ?
ਇਹਨੇ ਸੂਆ ਦਿੱਤਾ ਵਾ, ਇਹ ਨਿਆਣੀ ਲੱਗੀ ਦੀ ਆ ਬੱਕਰੇ ਨੇ ਆਪਣੇ ਨੇ ਇੱਕ ਪਹਿਲਾ ਸੂਆ ਲਾ ਲਾ ਗਈ ਜਣੀ ਇਹ, ਇਹ ਵੀ ਛੇ ਦੰਦ ਆ।
ਇਹਨੇ ਦਿੱਤਾ। ਠੀਕ ਹੈ। ਇਹ ਵੀ ਛੇ ਦੰਦ ਹੈ।
ਹਾਂ ਜੀ,
ਤੇ ਇੱਕੇ ਸੂਏ ਦੀਆਂ ਪਾਲੀਆਂ ਹੋਈਆਂ ਨੇ ਜੀ?
ਇਹ ਦੋਏ ਭੈਣਾਂ ਇੱਕ ਸੂਏ ਦੀਆਂ, ਇਹ ਬੜੀ ਬੱਕਰੀ ਦੀਆਂ ਆਪਣੀ ਦੀਆਂ, ਜਿਹੜੀ ਪਹਿਲਾਂ ਦਿਖਾਈ ਆਪਾਂ ਨੇ ਸ਼ੁਰੂ ਚ।
ਠੀਕ ਹੈ, ਜਿਹੜੀ ਸ਼ੁਰੂ ਚ ਦਿਖਾਈ ਹੈ। ਠੀਕ ਹੈ, ਯਾਨੀ ਉਹਦੀ ਬਰੀਡ ਤੁਸੀਂ ਤਿਆਰ ਕਰ ਲਈ।
ਹਾਂ ਜੀ, ਉਹ ਹਾਂ ਜੀ ਹਾਂ,
ਦੇਖ ਸਕਦੇ ਹੋ ਮਿੱਤਰੋ, ਦੋ ਭੈਣਾਂ ਨੇ ਇਹ, ਤੇ ਆ ਵਿਚਾਲੇ ਬੱਕਰੀ ਆ, ਇਹ ਇਹਨੇ ਇੱਕ ਸੂਆ ਦਿੱਤਾ ਹੋਇਆ ਹਨਾ ਜੀ।
ਇਹਨੇ ਸੂਆ ਦਿੱਤਾ ਬਾਈ।
ਤੇ ਹੁਣ ਇਹ ਦੂਜੀ ਵਾਰ ਪ੍ਰੈਗਨੈਂਟ ਹੈ ਜੀ।
ਹਾਂਜੀ ਹਾਂ, ਤਿੰਨ ਸਾਢੇ ਤਿੰਨ ਮਹੀਨੇ ਦੀ ਆ।
ਦੇਖ ਸਕਦੇ ਹੋ। ਤੇ ਇਹਨਾਂ ਦੀ ਜੇਕਰ ਹਾਈਟ ਦੀ ਗੱਲ ਕਰੀਏ ਤਿੰਨਾਂ ਦੀ ਜੀ?
ਇਹ ਹੋਊਗੀ ਜਾਣੀ ਚਾਲੀ ਚੋਲੀ ਦੀ ਹਾਈਟ ਦੀ, ਆਹ ਇਕਤਾਲੀ ਸਾਢੇ ਇਕਤਾਲੀ ਹੋਣਗੀਆਂ ਪੱਠਾਂ ਜੀ।
ਦੋਨੋਂ।
ਹਾਂ ਜੀ,
ਦੇਖ ਸਕਦੇ ਹੋ। ਤੇ ਬਾਬਾ ਜੀ ਤਿਆਰ ਕਿਵੇਂ ਕਰੀਆਂ ਨੇ ਇਹ ਜੀ?
ਬਾ ਤਿਆਰ ਤਾਂ ਜੀ ਹੁਣ ਦੁੱਧ ਅੱਧ ਖੁੱਲਾ ਪੀਨੀ ਆ ਅਸੀਂ ਨੇ, ਇਹਨਾਂ ਤੇ ਕੋਈ ਕੁਝ ਨਹੀਂ ਛਪਾ ਕੇ ਰੱਖਿਆ, ਜਿਹੜੀ ਚੀਜ਼ ਮਤਲਬ ਆ ਜਾਂਦੀ ਆ ਉਹੀ ਪਾ ਦਿੰਨੇ ਆ ਇਹਨਾਂ ਨੂੰ।
ਠੀਕ ਹੈ, ਠੀਕ ਹੈ ਜੀ।
ਹਾਂ ਜੀ,
ਜਾਣੀ ਜਿਵੇਂ ਸਿਆਲ ਹੈ, ਜਿਵੇਂ ਚਮਕ ਚਮਕ ਦੀ ਗੱਲ ਕਰੀਏ, ਯਾਨੀ ਖੂਨ ਅੱਜ ਬੱਕਰੀਆਂ ਵਿੱਚ ਦੀਂਦਾ ਹੈ ਹਨਾ ਜੀ।
ਹਾਂ ਜੀ, ਦਾਣਾ ਦੂਣਾ ਖੁੱਲਾ ਖਾਨੀ ਆ।
ਠੀਕ ਹੈ, ਦੇਖ ਸਕਦੇ ਹੋ ਬਾਈ। ਤੇ ਕੁਆਲਿਟੀ ਪੱਖੋਂ ਵੀ ਪੱਠਾਂ ਦੇ ਵਿੱਚ ਕੋਈ ਘਾਟ ਨਹੀਂ ਹੈਗੀ। ਜੇ ਆਪਾਂ ਗੱਲ ਕਰੀਏ ਫੇਸ ਕੁਆਲਿਟੀ, ਯਾਨੀ ਸੁਨੱਖਪਣੇ ਨੂੰ ਅੱਜ ਕੱਲ ਪਹਿਲ ਦਿੱਤੀ ਜਾਂਦੀ ਹੈ, ਉਹ ਚੀਜ਼ਾਂ ਨੇ, ਦੇਖ ਸਕਦੇ ਹੋ।
ਇਹ ਵੀ ਜਿੱਤੀ ਵੀ ਆਪਣੀ ਇਹ।
ਇਹ ਪੱਠ ਹੀ
ਹਾਂ ਜੀ, ਇਹ ਮੁੱਲਾਂ ਪਰ ਦਾਖਾਂ ਜਿੱਤੀ ਆ ਇਹ।
ਠੀਕ ਹੈ, ਯਾਨੀ ਵਧੀਆ ਨਿਆਂ ਵਾਲੇ ਜਾਨਵਰ ਤਿਆਰ ਕਰ ਲਾਣੇ ਹੋ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਠੀਕ ਹੈ, ਯਾਨੀ ਵਧੀਆ ਦੇਖ ਸਕਦੇ ਹੋ ਬਾਈ, ਚੰਗੀਆਂ ਪੱਠਾਂ ਬਾਬਾ ਜੀ ਨੇ ਤਿਆਰ ਕਰੀਆਂ ਨੇ ਤਿੰਨ ਚਾਰ। ਤੇ ਬਾਬਾ ਜੀ ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਵਧਾਉਣ ਦਾ ਸਿਸਟਮ ਆਪਣਾ?
ਮੇਰਾ ਕੰਮ ਕਈ ਆ ਕੰਮ ਖਿਲਾਰੇ ਵੀ ਜਣੀ ਆਪਾਂ ਲਿਮਟ ਜੀ ਜੇ ਰੱਖਾਂਗੇ, ਆਪਣਾ ਕੋਈ ਜ਼ਿਆਦਾ ਨਹੀਂ, ਆਪਾਂ ਨੂੰ ਸ਼ੌਂਕ ਏ ਆ।
ਠੀਕ ਹੈ ਜੀ,
ਹਾਂ, ਜਿਵੇਂ ਆ ਕਈ ਕਹਿ ਦਿੰਦੇ ਆਪਾਂ ਨੇ ਚਾਰ ਸੌ ਕਰਨੀ ਆ, ਪੰਜ ਸੌ, ਆਪਾਂ ਚਾਹੇ ਦਸ ਜਾਨਵਰ ਰੱਖੀਏ, ਆਪਾਂ ਸ਼ੌਕੀਨ ਜੇ ਰੱਖਾਂਗੇ।
ਠੀਕ ਹੈ,
ਮੇਰਾ ਕੰਮ ਮਿੱਟੀ ਦਾ ਵੀ ਆ, ਸਾਇਲੇਜ ਵਾਲੀਆਂ ਮਸ਼ੀਨਾਂ, ਜਣੀ ਆਪਣਾ ਕੰਮ ਹੋਰ ਬਾਹਰ ਅੰਦਰ ਦਾ ਜ਼ਿਆਦਾ ਰਹਿੰਦਾ।
ਠੀਕ ਹੈ ਜੀ, ਠੀਕ ਹੈ ਜੀ।
ਇਹ ਬਸ ਇੱਕ ਸ਼ੌਂਕ ਆ, ਇਹ ਛੱਡ ਨਹੀਂ ਹੋਣੀ ਆ ਹੁਣ। ਹਾਂ ਜੀ, ਹਾਂ ਜੀ, ਹਾਂ
ਯਾਨੀ ਇਹਦਾ ਹੱਡਾਂ 'ਚ ਰਚ ਗਿਆ ਜੀ। ਦੇਖ ਸਕਦੇ ਹੋ ਬਾਈ, ਯਾਨੀ ਜਿਹੜਿਆਂ ਨੇ ਇਹਨਾਂ ਦਾ ਦੁੱਧ ਪੀ ਲਿਆ ਉਹ ਨਹੀਂ ਛੇਤੀ ਛੁੱਟਦਾ ਜੀ।
ਹਾਂ ਜੀ, ਹਾਂ।
ਦੇਖੋ ਬਾਈ, ਦੇਖ ਸਕਦੇ ਹੋ, ਯਾਨੀ ਬਾਬਾ ਜੀ ਨੂੰ ਸ਼ੌਂਕ ਅੱਜ ਦੀ ਟਾਈਮ ਦੇ ਵਿੱਚ ਪੂਰਾ। ਤੇ ਇਹਨਾਂ ਨੂੰ ਪੱਠਾਂ ਨੂੰ ਤੋਰ ਲਿਆਓ ਜੀ ਮੂਰ ਨੂੰ, ਕੱਲੀ ਕੱਲੀ ਨੂੰ। ਦੇਖ ਸਕਦੇ ਹੋ ਮਿੱਤਰੋ, ਚੈੱਕ ਕਰ ਲਓ ਕੁਆਲਿਟੀ ਚੜ੍ਹਦੇ ਪੰਜਾਬ ਦੇ ਵਿੱਚ, ਯਾਨੀ ਚੰਗੀ ਬਰੀਡ ਦੇ ਉੱਪਰ ਆਪਾਂ ਕਹਿ ਦਈਏ ਵੀ ਕੰਮ ਹੋ ਰਿਹਾ ਐਨ ਵਧੀਆ ਤਰੀਕੇ ਨਾਲ ਹੋ ਰਿਹਾ ਅੱਜ ਦੇ ਟਾਈਮ ਦੇ ਵਿੱਚ। ਯਾਨੀ ਨਵੀਆਂ ਪੱਠਾਂ ਦੇਖ ਸਕਦੇ ਹੋ ਤੁਸੀਂ ਕਿੰਨੀ ਕਿੰਨੀ ਹਾਈਟ ਦੀਆਂ ਤਿਆਰ ਕਰ ਰੱਖੀਆਂ ਨੇ ਆਪਣੇ ਪੰਜਾਬ ਦੇ ਵਿੱਚ, ਤੇ ਦੂਰੇ ਹੱਡਾਂ ਦੀਆਂ ਪੱਠਾਂ ਨੇ ਤੇ ਸਿੰਗੀਆਂ ਨੱਕ ਨਕੌੜੇ ਦੇਖ ਸਕਦੇ ਹੋ ਬਾਈ। ਤੁਹਾਨੂੰ ਹੋਰ ਵੀ ਜਾਨਵਰ ਦਿਖਾਵਾਂਗੇ ਤੇ ਪੂਰਾ ਸ਼ੌਂਕ ਨਾਲ ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ ਬਾਈ ਜੀ, ਤੇ ਕਮੈਂਟ ਕਰ ਦਿਓ ਵੱਧ ਤੋਂ ਵੱਧ। ਤੇ ਬਾਬਾ ਜੀ ਆਹ ਲਾਲ ਪੱਠ ਦੀ ਆਪਾਂ ਨੂੰ ਦੱਸਿਓ ਵੀ ਕਿੰਨੇ ਸੂਏ ਹੋ ਗਈ ਜਾਂ ਪਹਿਲੇ ਸੂਏ ਆ
ਇਹ ਪਹਿਲੇ ਸੂਏ ਸੂਈ ਵੀ ਆ ਜੀ, ਤਿੰਨ ਬੱਚੇ ਆ ਤੇ ਸੂਪੀ, ਤਿੰਨ ਬੱਚੇ ਆ ਇਹਦੇ।
ਇਸ ਵਾਰ? ਸੂਪੀ ਜੀ। ਠੀਕ ਹੈ।
ਹਾਂ ਜੀ,
ਤੇ ਇਹਦਾ ਪਹਿਲੇ ਸੂਏ ਤਿੰਨ ਬੱਚੇ ਦੇਣ ਦਾ ਕੋਈ ਮੇਨ ਕਾਰਨ ਜੀ?
ਆਪਣੇ ਪਾ ਬੱਕਰੀਆਂ ਤਿੰਨ ਚਾਰ ਬੱਚੇ ਹੀ ਦਿੰਨੀ ਆ।
ਠੀਕ ਹੈ ਜੀ,
ਹਾਂ, ਆਪਣੇ ਵਾਲੀ ਕੋਈ ਉਹ ਦਊਗੀ ਇੱਕ ਦੋ, ਨਹੀਂ ਇਹਨਾਂ ਨੇ ਤਿੰਨ ਚਾਰ ਦੇਣੇ ਹੀ ਦੇਣੇ ਆ।
ਠੀਕ ਹੈ। ਦੇਖ ਸਕਦੇ ਹੋ ਬਾਈ, ਆਹ ਬੱਕਰੀ ਨੇ ਯਾਨੀ ਪਹਿਲੇ ਸੂਏ ਤਿੰਨ ਬੱਚੇ ਦਿੱਤੇ ਨੇ।
ਦੋ ਮੇਮਣੇ ਦੇ ਦੇ, ਇੱਕ ਪੱਠ ਹੈ।
ਠੀਕ ਹੈ।
ਹਾਂ ਜੀ, ਮੇਮਣੇ ਦਾ ਬੰਦੇ ਖਹਿੜੇ ਪੈ ਗਏ ਬਹੁਤ ਜ਼ਿਆਦਾ।
ਤੇ ਲੈ ਗਏ ਜਾਂ ਹੈਗੇ ਆਪਣੇ ਕੋਲ ਜੀ?
ਆਪਾਂ ਨੇ ਇੱਕ ਬੱਚਾ ਇਹਦਾ ਲੋਹਾ ਪਾਲਣਾ ਦਾ, ਪਰ ਆਪਣੇ ਪਾ ਰੁਕਿਆ ਨਹੀਂ ਹੈਗਾ, ਲੈ ਗਏ ਬੰਦੇ।
ਠੀਕ ਹੈ ਜੀ। ਦੇਖ ਸਕਦੇ ਹੋ ਬਾਈ, ਸੋਹਣੀ ਖੂਬਸੂਰਤ ਹੈ ਚੀਜ਼। ਤੇ ਯਾਨੀ ਇਹਦਾ ਕੋਈ ਵੇਚਣ ਦਾ ਇਰਾਦਾ ਜੀ?
ਨਾ ਜੀ,
ਤੇ ਇਹਨਾਂ ਦੇ ਵਿੱਚੋਂ ਹੁਣ ਤੁਹਾਡੇ ਲਈ ਜਾਨਵਰ ਇਹਨਾਂ ਚੋਂ ਕੋਈ ਵੀ ਵੇਚਣਾ ਨਹੀਂ?
ਚੱਲ ਕੋਈ ਨਹੀਂ, ਸ਼ੌਂਕ ਨਾਲ ਦੇ ਦਾਂਗੇ। ਆਹ ਬੱਕਰੀ ਦਾ ਹੈਗਾ ਸਾਡਾ ਪਲਾਨ ਵੀ ਚੱਲ ਇੱਕ ਅੱਧੀ ਵਿੱਚੋਂ ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ, ਯਾਨੀ ਇਹ ਬਾਬਾ ਜੀ ਜੇ ਕੋਈ ਚੰਗਾ ਸ਼ੌਂਕ ਵਾਲੇ ਪੈਸੇ ਲਾਉਣ ਵਾਲਾ ਆਊਗਾ ਹਨਾ ਜੀ, ਕਿਉਂਕਿ ਬੱਕਰੀ ਵੀ ਬਾਈ ਜੀ ਦੇਖ ਸਕਦੇ ਹੋ ਤੁਸੀਂ ਪੂਰੀ ਸ਼ੌਂਕ ਵਾਲੀ ਹੈ ਤੇ ਥੱਲੋਂ ਵੀ ਬੱਕਰੀ ਚੰਗੀ ਹੈ ਤੇ ਜਾਨ ਚ ਵੀ ਹੈ।
ਹਾਂ ਜੀ, ਚੰਗਾ ਸ਼ੌਂਕ ਵਾਲਾ ਜੀ, ਚੰਗਾ ਚੰਗਾ ਸ਼ੌਂਕ ਵਾਲਾ।
ਤੇ ਇਹਦਾ ਸੂਣ ਦਾ ਟਾਈਮ ਕਿੰਨਾ ਕੁ ਰਹਿੰਦਾ ਜੀ?
ਇਹ ਸਾਢੇ ਤਿੰਨ ਮਹੀਨੇ ਦੀ ਗੱਭਣ ਹੈ ਜੀ ਇਹ।
ਠੀਕ ਹੈ, ਦੇ
ਹਾਂ ਜੀ, ਅੱਠ ਦੰਦ ਆ, ਦੂਏ ਸੂਏ ਸੂਣਾ ਇਹਨੇ, ਦੂਜੇ ਸੂਏ ਸੂਣਾ ਇਹਨੇ।
ਹਜੇ ਦੂਜੇ ਸੂਏ ਹੈ ਜੀ। ਠੀਕ ਹੈ, ਦੇਖ ਸਕਦੇ ਹੋ ਮਿੱਤਰੋ।
ਹਾਂ ਜੀ,
ਤੇ ਇਹਨੂੰ ਥੋੜਾ ਤੋੜ ਕੇ ਜ਼ਰੂਰ ਦਿਖਾਇਓ ਬਾਬਾ ਜੀ।
ਯਾਰ ਸੂਣ ਤੇ ਹੁੰਦੀ ਆ ਤੇ ਤੁਰ ਨਹੀਂ ਹੁੰਦਾ, ਅੜ ਕੇ ਖੜ ਜਾਂਦੀ ਆ।
ਠੀਕ ਹੈ ਜੀ, ਇਹ ਬੱਕਰੀ ਬਾਬਾ ਜੀ ਦੇ ਦੇਣਗੇ, ਦੇਖ ਸਕਦੇ ਹੋ ਭਾਰੀ ਬੱਕਰੀ ਆ ਪੂਰੀ, ਦੇਖ ਸਕਦੇ ਹੋ ਬਾਈ। ਜੇ ਕੋਈ ਚੰਗੇ ਪੈਸੇ ਲਾਉਣ ਵਾਲਾ ਬੰਦਾ ਹੋਊਗਾ ਨਾ ਤੇ ਦੰਦ ਜ਼ਰੂਰ ਦਿਖਾ ਦਿਓ ਬਾਬਾ ਜੀ, ਕਈ ਵਾਰ ਅਗਲਾ ਕਹਿੰਦਾ। ਦੇਖ ਸਕਦੇ ਹੋ ਨਵੇਂ ਫਰੈਸ਼ ਅੱਠ ਦੰਦ ਹੈ ਹਨਾ ਜੀ, ਤੇ ਦੂਜੇ ਵਾਰ ਨੂੰ ਸੂਣਾ ਹੁਣ ਬੱਕਰੀ ਨੇ।
ਹਾਂ ਜੀ, ਅੱਠ ਦੰਦ, ਦੂਈ ਵਾਰ ਸੂਣਾ ਇਹਨੇ।
ਦੇਖ ਸਕਦੇ ਹੋ ਇੱਕ ਵਾਰ ਬੱਚੇ ਦਿੱਤੇ ਨੇ ਬਾਈ ਜੀ ਬੱਕਰੀ ਨੇ, ਚੈੱਕ ਕਰ ਲਿਓ। ਤੇ ਨੰਬਰ ਵੀਡੀਓ ਦੇ ਥੱਲੇ ਚੱਲ ਰਿਹਾ, ਜੇਕਰ ਕਿਸੇ ਬਾਈ ਨੂੰ ਡਿਮਾਂਡ ਹੋਵੇ ਤਾਂ ਨੰਬਰ ਲਾ ਸਕਦੇ ਹੋ। ਤੇ ਹੁਣ ਦੇਖ ਸਕਦੇ ਹੋ ਮਿੱਤਰੋ, ਤੁਹਾਨੂੰ ਦੋ ਪੱਠਾਂ ਬਿਲਕੁਲ ਜੈਡ ਬਲੈਕ ਦੇ ਵਿੱਚ ਦਿਖਾਉਣੇ ਆ। ਬਾਬੇ ਨੇ ਐਨ ਸਿਰਾ ਕੁਆਲਿਟੀ ਤਿਆਰ ਕਰੀ ਹੈ, ਜਾਣੀ ਕਿਸੇ ਪੱਖੋਂ ਪੱਠ ਹੱਥ ਨਹੀਂ ਧਰਾਉਂਦੀ ਬਾਈ ਜੀ। ਤੁਸੀਂ ਬਾਕੀ ਦੇਖ ਸਕਦੇ ਹੋ ਤੇ ਕਮੈਂਟ ਕਰ ਦਿਓ ਪੱਠ ਦੀ ਕੁਆਲਿਟੀ ਕਿਵੇਂ ਦੀ ਲੱਗੀ। ਤੇ ਨਕੌੜਾ, ਕੰਨ, ਗਰਦਨ, ਪੂੰਛ ਤੇ ਪੁੜੇ ਪੜੇ ਐਨ ਸਿੱਧੇ ਨੇ ਤੇ ਪੈਰ ਪੂਰ ਜਮਾ ਸਿੱਧੇ ਨੇ। ਤੇ ਬਾਕੀ ਤੁਹਾਨੂੰ ਡਿਟੇਲ ਵੀ ਪੁੱਛਾਂਗੇ ਬਾਬਾ ਜੀ ਤੋਂ। ਤੇ ਬਾਬਾ ਜੀ ਆਹ ਪੱਠ ਦੀ ਡਿਟੇਲ ਜ਼ਰੂਰ ਦੱਸਿਓ ਜੀ।
ਇਹ ਪੰਜ ਮਹੀਨੇ ਤੋਂ ਪੰਜ ਚਾਰ ਦਿਨ ਘੱਟ ਆ ਜੀ ਇਹਦੀ ਉਮਰ।
ਠੀਕ ਹੈ ਜੀ, ਤੇ ਮਤਲਬ ਵਜਨ ਹੋਊਗਾ ਤੀਹ ਪੈਂਤੀ ਕਿਲੋ ਜੀ, ਚਾਲੀ ਕਿਲੋ।
ਹਾਂਜੀ, ਚਾਲੀ ਕਿਲੋ ਹੋਊਗਾ ਜੀ, ਚਾਲੀ ਕਿਲੋ ਹੋਊਗਾ ਆਰਾਮ ਨਾਲ ਹੀ।
ਦੇਖ ਸਕਦੇ ਹੋ ਬਾਈ, ਪੰਜ ਛੇ ਮਹੀਨਿਆਂ ਦੀ ਪੱਠ ਦਾ ਚਾਲੀ ਕਿਲੋ ਵਜਨ ਹੋ ਗਿਆ ਹਨਾ ਜੀ।
ਹਾਂ ਜੀ,
ਬਾਬਾ ਜੀ ਤਿਆਰ ਕਿਵੇਂ ਕਰਦੇ ਹੋ ਜੀ ਇੰਨੇ ਵਜਨ ਵਾਲੀਆਂ?
ਤਿਆਰ ਤਾਂ ਇਹ ਦੋ ਬੱਕਰੀਆਂ ਚੁੰਗਦੀ ਰਹੀ ਹੈ ਜੀ, ਛੋਟੀ ਜੀ ਹੁੰਦੀ ਤੇ ਦੋ ਬੱਕਰੀਆਂ ਥੱਲੇ ਆਪਾਂ ਨੇ ਪੂਰੇ ਸ਼ੌਂਕ ਨਾਲ ਇਹ ਪਾਲੀ ਆ ਇਹ।
ਦੋ ਬੱਕਰੀਆਂ ਜੀ। ਠੀਕ ਹੈ, ਯਾਨੀ ਖੁਰਾਕ ਨਾਲ ਇੰਨਾ ਵਜਨ ਕਰਦੀਆਂ ਨੇ।
ਹਾਂ ਜੀ, ਪੂਰਾ ਜੀ ਪੂਰਾ, ਦੁੱਧ ਹੁਣ ਵੀ ਚੁੰਗਦੀ ਆ।
ਠੀਕ ਹੈ, ਤੇ ਬਰੀਡ ਹੋਊ। ਠੀਕ ਹੈ ਜੀ, ਦੇਖ ਸਕਦੇ ਹੋ ਬਾਈ ਕੁਆਲਿਟੀ ਚੰਗੀ ਹੈ।
ਹਾਂਜੀ,
ਤੇ ਇਹਨੂੰ ਕੋਈ ਆਉਣ ਵਾਲੇ ਮੇਲਿਆਂ ਮੂਲਿਆਂ ਦੇ ਵਿੱਚ ਪਾਉਣ ਦਾ ਪ੍ਰੋਗਰਾਮ ਜੀ?
ਇਹ ਆਪਾਂ ਨੇ ਮੇਲੇ 'ਚ ਪਾਈ ਤੀ ਜੀ ਧਨੌਲੇ, ਧਨੌਲੇ ਮੇਲੇ 'ਚ ਆਪਣੇ ਨਾਲ ਧੱਕਾ ਹੋਇਆ।
ਠੀਕ ਹੈ ਜੀ, ਠੀਕ ਹੈ,
ਇਹ ਤੁਸੀਂ ਮੇਰੇ ਵੀਰ ਵੀਡੀਓ ਜਿੰਨੇ ਵੀ ਦੇਖਦੇ ਆ ਕਮੈਂਟ ਕਰਕੇ ਦੱਸਿਓ ਵੀ ਇਹ ਪੱਠ 'ਚ ਘਾਟ ਗਿਆ, ਇਹ ਚੌਥੇ ਨੰਬਰ ਤੇ ਕੱਢੀ ਆ ਜੱਜਾਂ ਨੇ।
ਠੀਕ ਹੈ ਜੀ,
ਹਾਂ ਜੀ, ਇਹਦੇ ਨਾਲ ਦੀ ਪੱਠ ਕੋਈ ਵੀ ਨਹੀਂ ਦੀ ਹੈਗੀ ਉੱਥੇ ਜਿਹੜੀਆਂ ਉਹਨਾਂ ਨੂੰ ਨੰਬਰ ਦੇ ਤੇ। ਉਹ ਕਹਿੰਦੇ ਵੀ ਪੱਠ ਭਾਰੀ ਆ। ਹੁਣ ਤੁਸੀਂ ਆਪ ਵੀਡੀਓ ਦੇਖ ਕੇ ਦੱਸਿਓ ਵੀ ਪੱਠ ਭਾਰੀ ਕਿਵੇਂ ਹੋ ਜਾਂਦੀ ਹੁੰਦੀ ਹੈ, ਵੀ ਜੇ ਖਿਲਾਉਂਗੇ ਤਾਂ ਹੋਊਗੀ ਕਿ ਊਈਓ ਭਾਰੀ ਹੋ ਜੂਗੀ।
ਸਹੀ ਗੱਲ ਹੈ ਜੀ।
ਜਾਣੀ ਇਹ ਖੁਰਾਕ ਹੋਊ ਤਾਂ ਹੀ ਚੀਜ਼ ਭਾਰੀ ਹੋਊਗੀ।
ਤਾਂ ਹੀ ਚੀਜ਼ ਭਾਰੀ ਹੋਊਗੀ। ਕਹਿੰਦੇ ਭਾਰੀ ਆ ਇਹ, ਇਹਨੇ ਰਹਿਣਾ ਨਹੀਂ ਹੈਗਾ। ਮੈਂ ਇਹਨੂੰ ਸੂੰਦੀ ਦਿਖਾਊਂਗਾ ਵੀਡੀਓ 'ਚ ਵੀ ਇਹ ਸੂੰਦੀ ਹੈ ਕਿ ਨਹੀਂ ਸੂੰਦੀ।
ਠੀਕ ਹੈ ਜੀ। ਦੇਖ ਸਕਦੇ ਹੋ ਜਾਣੀ ਬਾਬਾ ਜੀ ਦੀਆਂ ਸਾਰੀਆਂ ਬੱਕਰੀਆਂ ਜਾਣੀ ਬੁੱਧੂ ਵਧੀਆ ਨੇ ਹਨਾ,
ਹਾਂ ਜੀ,
ਪੂਰੀਆਂ ਵਧੀਆ ਨੇ, ਹਾਂ, ਪੂਰੀਆਂ ਜਵਾਨ ਬੱਕਰੀਆਂ ਨੇ, ਖੁਰਾਕ ਸੇਵਾ ਨਾ।
ਮੋਟੀਆਂ ਨੇ ਐਨ ਪੂਰੀਆਂ। ਠੀਕ ਹੈ। ਤੇ ਬਾਕੀ ਬੁੱਧੂ ਬਾਈ ਪੁਰਾਣਾ ਬੰਦਾ, ਬੁੱਧੂ ਤੂੰ ਦੱਸ ਦੋ ਚਾਰ ਗੱਲਾਂ ਬਾਬੇ ਦੀਆਂ ਬੱਕਰੀਆਂ ਬਾਰੇ।
ਆ ਜਾ ਬਾਈ ਉਰੇ ਨੂੰ, ਤੂੰ ਵੀ ਹੋ ਜਾ ਨੇੜੇ ਨੂੰ।
ਆ ਜਾ। ਤੇ ਬੁੱਧੂ ਬਾਈ ਨੂੰ ਕਿੰਨੇ ਕੁ ਚਿਰ ਤੋਂ ਜਾਣਦਾ ਬਾਈ?
ਬਾਈ ਆਪਾਂ ਨੂੰ ਪੰਜ ਛੇ ਸਾਲ ਤੋਂ ਜਾਣਦਾ ਜੀ।
ਠੀਕ ਹੈ।
ਹਾਂ ਜੀ, ਹਾਂ, ਮੈਂ ਦੋ ਤਿੰਨ ਵਾਰੀ ਆਇਆ ਬਾਈ ਦੇ ਘਰੇ ਤੇ ਬਾਈ ਸਾਂਭ ਵਾਧੂ ਬਾਈ।
ਤੇ ਪਹਿਲਾਂ ਵੀ ਆਇਆ ਬਾਈ ਦੇ ਘਰੇ? ਠੀਕ ਹੈ। ਤੇ ਜਾਨਵਰਾਂ ਦੀ ਸਾਂਭ ਬਹੁਤ ਕਰਦਾ ਬਾਈ।
ਹਾਂ, ਸਾਂਭ ਵਾਲੇ ਵਿੱਚ ਸਾਂਭਣ ਦੀ ਕੋਈ ਘਾਟ ਨਹੀਂ ਹੈਗੀ,
ਠੀਕ ਹੈ, ਠੀਕ ਹੈ। ਤੇ ਬੱਕਰੀਆਂ ਦੇਖੀਆਂ ਆਪਣਾ ਦਿਲ ਖੁਸ਼ ਹੋ ਗਿਆ ਹਨਾ ਦੇਖ ਕੇ, ਜਾਣੀ ਚੰਗੀ ਚੀਜ਼ ਨੂੰ ਦੇਖ ਕੇ ਪਾਲੀ ਦਾ ਉਹੀ ਦਿਲ ਖੁਸ਼ ਹੋ ਜਾਂਦਾ ਹਨਾ।
ਦਿਲ ਪੂਰਾ ਆਪਣਾ ਖੁਸ਼ ਹੁੰਦਾ। ਹਾਂ ਹਾਂ, ਇਹ ਤਾਂ ਗੱਲ ਹੈਗੀ ਆ।
ਦੇਖ ਸਕਦੇ ਹੋ ਬੁੱਧੂ ਪੁਰਾਣਾ ਬੰਦਾ, ਜਾਣੀ ਜੱਦੀ ਪੁਸ਼ਤੀ ਬੱਕਰੀਆਂ ਵਾਲੇ ਬੰਦੇ ਨੇ ਇਹ, ਤੇ ਜਾਣੀ ਦਿਲ ਖੁਸ਼ ਹੋ ਗਿਆ ਅੱਜ ਬਾਬੇ ਦੀਆਂ ਬੱਕਰੀਆਂ ਦੇਖ ਕੇ। ਤੇ ਪੱਠਾਂ ਤੁਸੀਂ ਆਹ ਦੇਖ ਸਕਦੇ ਹੋ, ਇਹ ਲਾਲ ਅੱਖਾਂ ਦੇ ਵਿੱਚ ਆ ਗਈ ਹਨਾ ਬਾਬਾ ਜੀ।
ਹਾਂ ਜੀ,
ਦੇਖੋ ਬਾਈ, ਇਹਦੀ ਉਮਰ ਮਲਾ ਘੱਟ ਹੋਊ ਇਦੋਂ ਜੀ।
ਇਹ ਸਾਢੇ ਕੁ ਚਾਰ ਮਹੀਨੇ ਦੀ ਹੈ ਜੀ।
ਠੀਕ ਹੈ ਜੀ।
ਹਾਂ ਜੀ,
ਦੇਖ ਸਕਦੇ ਹੋ ਯਾਨੀ ਬਾਈ ਜੇ ਚੰਗਾ ਖੁਰਾਕ ਔਰ ਬਰੀਡ ਹੋਊਗੀ ਤਾਂ ਉਹਨੇ ਆਪਦਾ ਰੰਗ ਜ਼ਰੂਰ ਦਿਖਾਉਣਾ ਹੈ ਹਨਾ ਜੀ।
ਬਿਲਕੁਲ ਜੀ ਬਿਲਕੁਲ। ਇਹਨਾਂ ਦੀਆਂ ਮਾਂ ਬਹੁਤ ਚੰਗੀਆਂ ਦੁੱਧ ਦੱਧ ਨੂੰ।
ਠੀਕ ਹੈ ਜੀ।
ਹਾਂ ਜੀ,
ਠੀਕ ਹੈ ਬਾਬਾ ਜੀ, ਧੰਨਵਾਦ ਜੀ। ਤੁਹਾਨੂੰ ਹੋਰ ਵੀ ਬਾਬਾ ਜੀ ਦੇ ਜਾਨਵਰ ਦਿਖਾਉਣੇ ਆ। ਦੇਖੋ ਮਿੱਤਰੋ, ਜਾਨੀ ਇੱਕ ਤੋਂ ਇੱਕ ਬੱਕਰੀ ਤੁਹਾਨੂੰ ਚੜ੍ਹਦੀ ਤੋਂ ਚੜ੍ਹਦੀ ਦਿਖਾਵਾਂਗੇ। ਤੇ ਬਾਕੀ ਬੱਕਰੀਆਂ ਤੁਸੀਂ ਹੱਡ ਪੈਰ ਦੇਖ ਸਕਦੇ ਹੋ, ਬਹੁਤ ਮਜ਼ਬੂਤ ਨੇ ਤੇ ਖੁਰਾਕ ਖਾਦ ਖੁਰਾਕ ਨਾਲ ਯਾਨੀ ਜਾਨ ਵਾਲੀਆਂ ਬੱਕਰੀਆਂ ਨੇ ਐਨ ਪੂਰੀਆਂ, ਦੇਖ ਸਕਦੇ ਹੋ। ਤੇ ਬਾਬਾ ਜੀ ਇਹਦੀ ਡਿਟੇਲ ਜ਼ਰੂਰ ਦੱਸਿਓ ਜੀ।
ਇਹ ਅੱਠ ਦੰਦ ਹੋ ਗਈ ਜੀ, ਦੂਏ ਸੂਏ ਸੂਣਾ ਇਹਨੇ।
ਠੀਕ ਹੈ ਜੀ। ਦੂਜੇ ਸੂਏ, ਯਾਨੀ ਬੱਕਰੀਆਂ ਸਾਰੀਆਂ ਨਵੀਆਂ ਨੇ ਆਪਣੇ ਕੋਲ।
ਹਾਂਜੀ, ਦੂਜੇ। ਹਾਂ, ਨਵੀਆਂ ਜੀ ਨਵੀਆਂ।
ਠੀਕ ਹੈ।
ਹਾਂ ਜੀ,
ਦੇਖ ਸਕਦੇ ਹੋ ਬਾਈ। ਤੇ ਇਹਦਾ ਸੂਣ ਦਾ ਟਾਈਮ?
ਇਹ ਲੋਹੜੀ ਤੋਂ ਬਾਅਦ ਹੀ ਸੂਣਾ ਜੀ। ਇਹਦੇ ਸਾਢੇ ਕੁ ਤਿੰਨ ਮਹੀਨੇ ਦੀ ਗੱਭਣ ਆ ਇਹ।
ਠੀਕ ਹੈ, ਯਾਨੀ ਲੋਹੜੀ ਤੋਂ ਬਾਅਦ ਤਾਂ ਬੱਚੇ ਆਪਣੇ ਲਈ ਵਾਧੂ ਹੋ ਜਾਣਗੇ।
ਹਾਂ, ਵਾਧੂ ਹੋ ਜਾਣੇ ਜੀ, ਜਨਵਰੀ ਫਰਵਰੀ 'ਚ ਬੱਚੇ ਬਥੇਰੇ ਆ ਜੀ।
ਠੀਕ ਹੈ। ਤੇ ਤੁਹਾਨੂੰ ਬੱਚਿਆਂ ਦੀ ਬਾਬਾ ਜੀ ਦੇ ਜਦੋਂ ਬੱਕਰੀਆਂ ਸੂਪੀਆਂ ਉਹਨਾਂ ਦੀ ਵੀ ਵੀਡੀਓ ਬੱਚਿਆਂ ਦੀ ਪਾਵਾਂਗੇ।
ਹਾਂ ਜੀ,
ਯਾਨੀ ਬੱਕਰੀਆਂ ਮਤਲਬ ਪੰਦਰਾਂ ਸੂਣ ਵਾਲੀਆਂ ਹੋਣੀਆਂ ਜੀ।
ਹੈਗੀਆਂ ਜੀ ਬਾਰਾਂ ਤੇਰਾਂ ਬੱਕਰੀਆਂ ਸੂਣ ਵਾਲੀਆਂ।
ਠੀਕ ਹੈ।
ਹਾਂ ਜੀ,
ਤੇ ਯਾਨੀ ਉਦੋਂ ਬੱਚੇ ਜਿਵੇਂ ਹੁਣ ਬੱਕਰੀਆਂ ਦੇਖ ਕੇ ਬੱਚੇ ਮੰਗਣਗੇ ਤਾਂ ਉਦੋਂ ਦੇ ਦੋਗੇ ਜੀ?
ਦੇ ਦਾਂਗੇ, ਕੋਈ ਕਰ ਦਾਂਗੇ ਸ਼ੌਂਕ ਪੂਰਾ, ਆਪਾਂ ਨੇ ਕਿਹੜਾ ਸਾਰੇ ਹੀ ਪਾਲਨੇ ਆ।
ਠੀਕ ਹੈ। ਤੇ ਬਾਈ ਜੀ ਤੁਹਾਨੂੰ ਉਹ ਵੀ ਦਿਖਾਵਾਂਗੇ ਜਿਹੜੀਆਂ ਇਹ ਬੱਕਰੀਆਂ ਜਿਹੜੇ ਬੱਕਰੀਆਂ ਤੋਂ ਕ੍ਰਾਸ ਹੋਈਆਂ ਹੋਈਆਂ ਨੇ ਨਾ, ਉਹਨਾਂ ਦੀ ਅੱਡ ਵੀਡੀਓ ਲਾਵਾਂਗੇ ਤੁਹਾਨੂੰ, ਉਹ ਅੱਡ ਵੀਡੀਓ ਆਊਗੀ ਬੱਕਰੀਆਂ ਦੀ।
ਹਾਂ ਜੀ,
ਤੇ ਇਹ ਕੱਲੀਆਂ ਬੱਕਰੀਆਂ ਦੀ ਵੀਡੀਓ ਹੈ। ਤੇ ਇੱਕ ਬੱਕਰੀ ਆ ਆ ਗਈ ਹਨਾ ਜੀ,
ਹਾਂ ਜੀ,
ਦੇਖ ਸਕਦੇ ਹੋ ਬਾਈ, ਇਹ ਵੀ ਬੱਕਰੀ ਪੂਰੀ ਭਾਰੀ ਹੈ ਹਨਾ ਜੀ।
ਹਾਂ
ਦੇਖੋ ਮਿੱਤਰੋ, ਯਾਨੀ ਥੋੜਾ ਦਿਲ ਖੁਸ਼ ਹੋ ਜੂ ਅੱਜ ਵਾਲੀ ਵੀਡੀਓ ਦੇਖ ਕੇ ਵੀ ਯਾਨੀ ਘਰੇ ਵੀ ਬੱਕਰੀਆਂ ਸਾਂਭਣ ਵਾਲੇ ਬੰਦੇ ਹੋਣ ਤਾਂ ਕਿੰਨੀਆਂ ਸਾਂਭ ਸਕਦੇ ਨੇ ਹਨਾ।
ਉਹ ਵੀਡੀਓ ਤੁਹਾਨੂੰ ਤਾਂ ਕਰਕੇ ਅੱਜ ਇਹ ਦਿਖਾ ਰਹੇ ਆ ਆਪਾਂ। ਤੇ ਬਾਬਾ ਜੀ, ਇਹਦੀ ਡਿਟੇਲ ਤੇ ਘਰੇ ਆਪਣੇ ਕਿੰਨੇ ਕੁ ਚਿਰ ਤੋਂ ਇਹ?
ਕੰਨ ਕੁੰਨ ਦਿਖਾਓ। ਇਹਨੂੰ ਪੰਜਵੇਂ ਸੂਏ ਸੂਣਾ ਜੀ ਇਹਨੇ।
ਠੀਕ ਹੈ, ਯਾਨੀ ਮਤਲਬ ਅੱਧੀਆਂ ਤਾਂ ਇਸੇ ਦੀਆਂ ਹੋਣੀਆਂ ਵਿੱਚ ਬੱਕਰੀਆਂ।
ਹਾਂ ਜੀ, ਹਾਂ, ਵਿੱਚ ਇਹਦੀਆਂ ਪੱਠਾਂ ਹੈਗੀਆਂ ਜੀ ਆਪਣੇ ਕੋਲ, ਪੱਠਾਂ ਰਹਿਣ ਨਹੀਂ ਦੀ ਜਾਂਦੇ, ਬੰਦੇ ਲੈ ਜਾਂਦੇ ਆ। ਹੁਣ ਬੰਦੇ ਲਿਹਾਜੀ ਹੁੰਦੇ ਆ ਬਹੁਤ, ਹੱਥ ਫੜ ਨਹੀਂ ਹੁੰਦਾ।
ਠੀਕ ਹੈ, ਠੀਕ ਹੈ,
ਅਗਲਾ ਕਹਿੰਦਾ ਯਾਰ ਦੇ ਦੇ ਬੱਚਾ ਕੋਈ, ਅਸੀਂ ਸ਼ੌਂਕ ਨਾਲ ਪਾਲ ਲੈਂਦੇ ਆ, ਫਿਰ ਚੱਲ ਦੇ ਦੀਦਾ, ਕੋਈ ਗੱਲ ਨਹੀਂ।
ਠੀਕ ਹੈ। ਤੇ ਯਾਨੀ ਬੱਚਾ ਲੈ ਜਾਂਦੇ ਨੇ ਪਰ ਖੁਰਾਕ ਦੀ ਕਈ ਵਾਰ ਘਾਟ ਰੱਖ ਦਿੰਦੇ ਨੇ, ਹਨਾ ਜੀ?
ਗੱਲ ਤਾਂ ਇਹੀ ਹੈ ਜੀ, ਹੁਣ ਕਈ ਵਾਰ ਨਾ ਅਗਲਾ ਰੱਸੀ ਪਾ ਕੇ ਬੰਨ ਦਿੰਦਾ ਬੱਚਾ, ਮੁੜ ਕੇ ਪੁੱਛਦਾ ਨਹੀਂ, ਫੇਰ ਕਹਿੰਦਾ ਬੱਚਾ ਬਣਿਆ ਨਹੀਂ।
ਠੀਕ ਹੈ, ਯਾਨੀ ਬੰਨਿਆਂ ਤੋਂ ਨਹੀਂ ਇਹ ਜਾਤ ਲੋਟ ਆਉਂਦੀ।
ਨਾ ਜੀ ਨਾ ਨਾ, ਇਹਦਾ ਆਪਣੇ ਖਾਣ ਨਾਲੋਂ ਪਹਿਲਾਂ ਇਹਨਾਂ ਦਾ ਧਿਆਨ ਆ। ਹੁਣ ਮੈਂ ਚਾਹੇ ਗਿਆਰਾਂ ਵਜੇ ਆਵਾਂ ਕੰਮ ਕਾਰ ਤੇ, ਆਲੇ ਦੁਆਲੇ ਬਾਹਰ ਗਏ ਵੇ ਹੁੰਨੇ, ਰਾਤ ਨੂੰ ਇੱਕ ਵਾਰ ਇਹਨਾਂ 'ਚ ਗੇੜਾ ਮਾਰ ਕੇ ਸੌਣਾ।
ਠੀਕ ਹੈ ਜੀ, ਠੀਕ ਹੈ,
ਆਏ ਨਹੀਂ ਵੀ ਬੰਦਿਆਂ ਨੇ ਚੰਘਾਤਾ ਹੋਣਾ ਦੁੱਧ ਜਾਂ ਬੱਚਿਆਂ ਨੇ ਚੰਘਾਤਾ ਵੀ ਮੁੜ ਕੇ ਆਪਾਂ ਨੇ ਦੇਖਣੇ ਨਹੀਂ।
ਠੀਕ ਹੈ ਜੀ, ਠੀਕ ਹੈ। ਯਾਨੀ ਆਪ ਤੋਂ ਸਾਂਭ ਜ਼ਰੂਰੀ ਕਰਨੀ ਪੈਂਦੀ ਹੈ।
ਹਾਂ, ਸਾਂਭ ਆਪ ਕਰਦੇ ਆ, ਬੱਚੇ ਖੜੇ ਆ, ਬੇਟਾ ਮੇਰਾ ਬਾ, ਅਸੀਂ ਆਪ ਜ਼ਿਆਦਾ ਗੌਰ ਰੱਖਣੀ ਆ।
ਠੀਕ ਹੈ ਜੀ। ਤੇ ਆਪਣੇ ਦੋ ਬੇਟੇ ਨੇ ਜੀ ਜਾਂ ਇੱਕ?
ਦੋ ਬੇਟੇ ਆ ਜੀ, ਦੋ ਆ।
ਠੀਕ ਹੈ ਜੀ, ਦੋ ਬੇਟੇ ਨੇ।
ਹਾਂਜੀ,
ਤੇ ਯਾਨੀ ਵਧੀਆ, ਯਾਨੀ ਸਹਾਇਕ ਕਿੱਤੇ ਦੇ ਤੌਰ ਤੇ ਬਾਬਾ ਜੀ ਬੱਕਰੀਆਂ ਦਾ ਕੰਮ ਕਰਦੇ ਨੇ ਤੇ ਯਾਨੀ ਬੱਕਰੀਆਂ ਵੀ ਟੌਪ ਕੁਆਲਿਟੀ ਦੀਆਂ ਨੇ। ਬਾਕੀ ਤੁਸੀਂ ਕਮੈਂਟ ਕਰ ਦਿਓ ਬਾਈ ਬੱਕਰੀਆਂ ਕਿਵੇਂ ਦੀਆਂ ਲੱਗੀਆਂ। ਤੇ ਹੋਰ ਹੈ ਤੇ ਪੱਠ ਬਾਈ ਜੀ ਤੁਹਾਨੂੰ ਇੱਕ ਹੋਰ ਦਿਖਾਉਣੇ ਆ ਜਿਹੜੀ ਬਾਈ ਬਲਵੰਤ ਸਿੰਘ ਬਾਬਾ ਜੀ ਨੇ ਤਿਆਰ ਕਰੀ ਹੈ। ਤੇ ਬਾਬਾ ਜੀ, ਇਹਦੀ ਪੱਠ ਦੀ ਡਿਟੇਲ ਕੀ ਹੈ ਜੀ?
ਇਹ ਚਾਰ ਦੰਦ ਆ ਜੀ।
ਠੀਕ ਹੈ, ਹਲੇ ਕ੍ਰਾਸ ਤਾਂ ਨਹੀਂ ਕਰਾਈ ਜੀ?
ਕ੍ਰਾਸ ਬੱਕਰੇ ਨੇ ਕਿਤੇ ਨਿਕਲ ਗਿਆ ਜੀ ਬਾਹਰ, ਲਾਤੀ, ਇਹ ਲਵਾਉਣੀ ਨਹੀਂ ਦੀ, ਇੱਕ ਸਾਲ ਹੋਰ ਨਹੀਂ ਦੀ ਆਪਾਂ ਨੇ ਕ੍ਰਾਸ ਕਰਾਉਣੀ ਇਹ, ਪਰ ਚੋਰੀਓਂ ਲੱਗ ਗਈ, ਬੱਕਰਾ ਕਿਤੇ ਬਾਹਰ ਨਿਕਲ ਗਿਆ, ਕ੍ਰਾਸ ਹੋ ਗਈ, ਸਾਨੂੰ ਹੁਣ ਪਤਾ ਲੱਗਿਆ।
ਠੀਕ ਹੈ, ਠੀਕ ਹੈ। ਤੇ ਜ਼ਿਆਦਾਤਰ ਕਿੰਨੇ ਦੰਦ ਤੇ ਕ੍ਰਾਸ ਕਰਾਉਣੇ ਹੋ?
ਮੈਂ ਛੇ ਦੰਦ ਤੇ ਕ੍ਰਾਸ ਕਰਾਉਣਾ ਜੀ।
ਠੀਕ ਹੈ।
ਹਾਂ ਜੀ,
ਤੇ ਯਾਨੀ ਇੰਨੀਆਂ ਮੋਟੀਆਂ ਹੋ ਜਾਂਦੀਆਂ ਨੇ, ਫੰਡਰ ਰਹਿਣ ਦਾ ਕੋਈ?
ਬਿਲਕੁਲ ਵੀ ਨਹੀਂ ਜੀ, ਆਪਾਂ ਇਹਨਾਂ ਦੀ ਖਾਦ ਖਰਾ ਕੇ ਇਹੀ ਜੀ ਆ, ਫੰਡਰ ਵਾਲਾ ਤਾਂ ਮਤਲਬ ਹੀ ਨਹੀਂ। ਮੇਰੇ ਪਾ ਘੱਟੋ ਘੱਟ ਸੱਤਰ ਅੱਸੀ ਕਿਲੋ ਦੀ ਪੱਠ ਗੱਭਣ ਹੁੰਦੀ ਹੈ ਜਾ ਕੇ।
ਠੀਕ ਹੈ, ਯਾਨੀ ਇਹ ਵੀ ਮੈਨੂੰ ਲੱਗਦਾ ਸੱਠ ਸੱਤਰ ਕਿਲੋ ਦੀ ਹੋਊਗੀ, ਹਨਾ?
ਹਾਂ ਜੀ, ਇਹ ਹੁਣ ਇੱਕ ਸਾਲ ਹਲੇ ਆਪਾਂ ਨੇ ਅਗਲੀ ਆਹ ਲੋਹੜੀ ਦੇ ਬਾਅਦ ਸਵਾਉਣੀ ਦੀ, ਪਰ ਇਹ ਚੋਰੀਓਂ ਲੱਗ ਗਈ, ਸਾਨੂੰ ਪਤਾ ਨਹੀਂ ਲੱਗਿਆ।
ਠੀਕ ਹੈ, ਠੀਕ ਹੈ। ਯਾਨੀ ਹਲੇ ਵੀ ਹਾਈਟ ਬਹੁਤ ਕਰ ਗਈ ਜੇ ਆਪਾਂ ਗੱਲ ਕਰੀਏ।
ਹਾਂ ਜੀ, ਹਾਈਟ ਤਾਂ ਇਹਨੇ ਇਹਨੇ ਚਾਲੀ ਤੋਂ ਬਾਹਰ ਜਾਣਾ ਦਾ, ਚਾਰ ਦੰਦ ਆ ਇਹ ਹੁਣ, ਚਾਰ ਦੇ ਹਲੇ ਇਹਨੇ ਤੋੜੇ ਦੇ ਦੰਦ।
ਠੀਕ ਹੈ, ਠੀਕ ਹੈ। ਤੇ ਸੂਆ ਦੇ ਕੇ ਵੀ ਪੱਠ ਕੱਦ ਕਰ ਜਾਂਦੀ ਹੈ ਜੀ?
ਕੱਦ ਕਰੂਗੀ ਜੀ।
ਠੀਕ ਹੈ, ਜੇ ਆਪਾਂ ਵਧੀਆ ਉਹਦੀ ਖਾਦ ਖੁਰਾਕ ਉਹਨੂੰ ਸਾਂਭਾਂਗੇ।
ਹਾਂ ਜੀ, ਕੱਦ ਕਰੂਗੀ ਪੂਰੀ। ਜੇ ਖੁਰਾਕ ਤੋੜਦੇ ਨਹੀਂ ਜੀ, ਸਾਲ ਭਰ ਖੁਰਾਕ ਇਹਨਾਂ ਨੂੰ ਮਿਲੀ ਹੋ ਜਾਂਦੀ ਆ। ਐ ਨਹੀਂ ਵੀ ਆਪਾਂ ਨੇ ਸਰਦੀ ਸਰਦੀ ਜਿਵੇਂ ਦਾਣਾ ਬੰਦੇ ਪਾਉਨੇ ਆ, ਇਹ ਤਾਂ ਸਾਰਾ ਸਾਲ ਇਹ ਦਾਣਾ ਖਾਈ ਜਾਂਦੀ ਆ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਬਾਈ ਜੀ ਵੀਡੀਓ ਨੂੰ ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਦੋਂ ਬਾਅਦ ਵਾਲੀ ਵੀਡੀਓ ਪਾਰਟ ਟੂ ਦੇ ਵਿੱਚ ਬੱਕਰੇ ਆਉਣਗੇ ਤੇ ਉਹ ਵੀ ਜਰੂਰ ਦੇਖਿਓ ਬਾਈ ਜੀ। ਧੰਨਵਾਦ ਸਾਰੇ ਬਾਈਆਂ ਦਾ।
ਚੱਲ ਭਾਈ।